ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਚੋਣ ਲੜ ਸਕਦੇ ਨੇ, ਇਸ ਬਾਰੇ ਚਰਚਾਵਾਂ ਤੇਜ਼ ਹੋ ਗਈਆਂ ਨੇ। ਬਠਿੰਡਾ ਸੀਟ ਤੋਂ ਚੋਣ ਲੜੀ ਜਾ ਸਕਦੀ ਹੈ, ਇੱਥੋਂ ਤੱਕ ਗੱਲਾਂ ਕਹਿ ਦਿੱਤੀਆਂ ਗਈਆਂ ਨੇ ਕਿ ਉਹਨਾਂ ਦੀਆਂ ਫਾਈਲਾਂ ਤਿਆਰ ਕੀਤੀਆਂ ਜਾ ਰਹੀਆਂ ਨੇ ਔਰ ਚੋਣ ਲੜਨ ਲਈ ਨੌ ਬਰ ਨੌ ਹੋਏ ਪਏ ਨੇ। ਫਿਲਹਾਲ ਪਰਿਵਾਰ ਦੇ ਵੱਲੋਂ ਇਸ ਬਾਰੇ ਕੋਈ ਪੁਖਤਾ ਪ੍ਰਮਾਣ ਸਾਹਮਣੇ ਨਹੀਂ ਆ ਸਕਿਆ, ਪਰ ਇਹ ਜ਼ਰੂਰ ਕਿਹਾ ਜਾ ਰਿਹਾ ਕਿ ਹੁਣ ਅੰਮ੍ਰਿਤਪਾਲ ਸਿੰਘ ਵਾਂਗ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਵੀ ਚੋਣ ਮੈਦਾਨ ਦੇ ਵਿੱਚ ਉਤਰਨ ਲੱਗੇ ਨੇ। ਹਾਲਾਂਕਿ ਬੜੀ ਦੇਰ ਤੋਂ ਇਹ ਚਰਚਾਵਾਂ ਚੱਲਦੀਆਂ ਪਈਆਂ ਸੀ ਕਿ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਚੋਣ ਲੜ ਸਕਦੇ ਨੇ, ਪਰ ਕਿਸ ਆਧਾਰ ਦੇ ਉੱਤੇ ਚੋਣ ਲੜਨਗੇ ਇਹ ਅਜੇ ਕਲੀਅਰ ਨਹੀਂ ਸੀ। ਅਜੇ ਤੱਕ ਕਿਹਾ ਜਾ ਰਿਹਾ ਸੀ ਕਿ ਕਾਂਗਰਸ ਪਾਰਟੀ ਦੇ ਸਮਰਥਨ ਦੇ ਨਾਲ ਚੋਣ ਲੜ ਸਕਦੇ ਨੇ। ਕੋਈ ਕਹਿ ਰਿਹਾ ਸੀ ਕਿ ਕਾਂਗਰਸ ਪਾਰਟੀ ਦੇ ਆਧਾਰ ਦੇ ਉੱਤੇ ਕਾਂਗਰਸ ਪਾਰਟੀ ਦੇ ਝੰਡੇ ਦੇ ਥੱਲੇ ਆਪਣੇ ਪੁੱਤ ਵਾਂਗ ਚੋਣ ਲੜ ਸਕਦੇ ਨੇ, ਜਿਵੇਂ ਸਿੱਧੂ ਮੂਸੇਵਾਲੇ ਨੇ ਵਿਧਾਨ ਸਭਾ ਚੋਣਾਂ ਲੜੀਆਂ ਸੀ, ਉਸੇ ਤਰ੍ਹਾਂ ਬਲਕੌਰ ਸਿੰਘ ਐਮਪੀ ਦੀ ਚੋਣ ਲੜ ਸਕਦੇ ਨੇ ਕਾਂਗਰਸ ਪਾਰਟੀ ਦੇ ਝੰਡੇ ਦੇ ਹੇਠ। ਪਰ ਹੁਣ ਇਹ ਮਾਮਲਾ ਘੁੰਮਦਾ ਨਜ਼ਰ ਆ ਰਿਹਾ ਹੈ। ਦਰਅਸਲ ਜਾਣਕਾਰੀ ਮੁਤਾਬਕ ਬਲਕੌਰ ਸਿੰਘ ਆਜ਼ਾਦ ਉਮੀਦਵਾਰ ਦੇ ਤੌਰ ਦੇ ਉੱਤੇ ਚੋਣ ਲੜ ਸਕਦੇ ਨੇ, ਇਸ ਬਾਰੇ ਚਰਚਾਵਾਂ ਜਿਹੜੀਆਂ ਨੇ ਉਹ ਤੇਜ਼ ਹੋ ਰਹੀਆਂ ਨੇ। ਪਰ ਗੱਲ ਇੱਥੇ ਆ ਕੇ ਖੜਦੀ ਹੈ, ਸਿੱਧੂ ਮੂਸੇਵਾਲਾ ਕਾਂਗਰਸ ਦੇ ਝੰਡੇ ਹੇਠ ਵਿਧਾਨ ਸਭਾ ਇਲੈਕਸ਼ਨ ਲੜਦਾ ਆ, ਦੂਜੇ ਪਾਸੇ ਸਿੱਧੂ ਮੂਸੇਵਾਲੇ ਦੇ ਮਾਤਾ ਚਰਨ ਕੌਰ ਕਾਂਗਰਸ ਪਾਰਟੀ ਦੇ ਸਰਪੰਚ ਨੇ, ਕਾਂਗਰਸ ਪਾਰਟੀ ਨਾਲ ਤਾਲੁਕ ਰੱਖਦੇ ਨੇ, ਆਪਣੇ ਪਿੰਡ ਦੇ ਸਰਪੰਚ ਨੇ, ਔਰ ਉੱਥੇ ਹੀ ਬਲਕੌਰ ਸਿੰਘ ਕਾਂਗਰਸ ਪਾਰਟੀ ਦੇ ਨਾਲ ਖਾਸਾ ਰੁਝਾਨ ਰੱਖਦੇ ਨੇ। ਬਲਕੌਰ ਸਿੰਘ ਦੇ ਨਾਲ ਕਾਂਗਰਸ ਪਾਰਟੀ ਦੇ ਸੀਨੀਅਰ ਲੀਡਰਾਂ ਦੀ ਖਾਸੀ ਗੱਲਬਾਤ ਹੈਗੀ ਹੈ, ਹਰ ਕੋਈ ਜਾਣਦਾ ਆ। ਪੀਪੀਸੀਸੀ ਪ੍ਰਧਾਨ ਰਾਜਾ ਵੜਿੰਗ ਬਲਕੌਰ ਸਿੰਘ ਦੇ ਖਾਸੇ ਕਰੀਬੀ ਨੇ, ਹਰ ਕੋਈ ਜਾਣਦਾ। ਔਰ ਪੀਪੀਸੀਸੀ ਪ੍ਰਧਾਨ ਦਾ ਹੀ ਇਹ ਦਾਅਵਾ ਸੀ ਕਿ ਜੇ ਬਲਕੌਰ ਸਿੰਘ ਕਾਂਗਰਸ ਨਾਲ ਰਲ ਕੇ ਇਲੈਕਸ਼ਨ ਲੜਨਾ ਚਾਹਣਗੇ ਤੇ ਕਾਂਗਰਸ ਪੂਰਾ ਸਮਰਥਨ ਕਰੇਗੀ ਉਹਨਾਂ ਦਾ। ਇੱਥੋਂ ਤੱਕ ਵੀ ਗੱਲ ਸਾਹਮਣੇ ਆਈ ਸੀ ਕਿ ਜੇ ਆਜ਼ਾਦ ਵੀ ਖੜਦੇ ਨੇ ਤੇ ਕਾਂਗਰਸ ਸਮਰਥਨ ਕਰ ਸਕਦੀ ਹੈ। ਪਰ ਇਸ ਗੱਲ ਤੇ ਉਸ ਵੇਲੇ ਵਿਰਾਮ ਲੱਗ ਗਿਆ ਜਦੋਂ ਜੀਤ ਮਹਿੰਦਰ ਸਿੱਧੂ ਨੂੰ ਉਮੀਦਵਾਰ ਐਲਾਨ ਦਿੱਤਾ ਗਿਆ। ਬਠਿੰਡਾ ਸੀਟ ਤੋਂ ਜੀਤ ਮਹਿੰਦਰ ਸਿੱਧੂ ਨੂੰ ਉਮੀਦਵਾਰ ਐਲਾਨਿਆ ਗਿਆ ਕਾਂਗਰਸ ਪਾਰਟੀ ਦੇ ਵੱਲੋਂ। ਜੀਤ ਮਹਿੰਦਰ ਸਿੱਧੂ ਕਾਂਗਰਸ ਪਾਰਟੀ ਦਾ ਹਾਲ ਹੀ ਦੇ ਵਿੱਚ ਹਿੱਸਾ ਬਣੇ, ਉਸ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦਾ ਹਿੱਸਾ ਸਨ। ਲਗਾਤਾਰ ਪਾਰਟੀਆਂ ਸਵਿਚ ਕਰਦੇ ਰਹੇ ਨੇ। ਲੰਮੇ ਸਮੇਂ ਸ਼੍ਰੋਮਣੀ ਅਕਾਲੀ ਦਲ ਦਾ ਹਿੱਸਾ ਰਹਿਣ ਤੋਂ ਪਹਿਲਾਂ ਕਾਂਗਰਸ ਪਾਰਟੀ ਦਾ ਪੱਲਾ ਫੜੇ ਰਹੇ ਨੇ ਔਰ ਹੁਣ ਦੁਬਾਰਾ ਕਾਂਗਰਸ ਪਾਰਟੀ ਦੇ ਵੱਲੋਂ ਚੋਣ ਮੈਦਾਨ ਦੇ ਵਿੱਚ ਉਤਾਰੇ ਗਏ ਨੇ ਜੀਤ ਮਹਿੰਦਰ ਸਿੱਧੂ। ਪਰ ਦੂਜੇ ਪਾਸੇ ਜਦੋਂ ਕਾਂਗਰਸ ਪਾਰਟੀ ਨੇ ਉਮੀਦਵਾਰ ਐਲਾਨ ਦਿੱਤਾ ਆ ਤੇ ਹੁਣ ਇਸ ਸਮੇਂ ਤੇ ਆ ਕੇ ਬਲਕੌਰ ਸਿੰਘ ਦੇ ਜੇ ਦਾਅਵਾ ਕੀਤਾ ਵੀ ਹੈ ਚੋਣ ਲੜਨ ਦਾ, ਤਾਂ ਕਾਂਗਰਸ ਪਾਰਟੀ ਦੇ ਵਾਸਤੇ ਇਹ ਇੱਕ ਪ੍ਰੋਬਲਮੈਟਿਕ ਸਿਚੁਏਸ਼ਨ ਹੋ ਸਕਦੀ ਹੈ, ਕਿਉਂਕਿ ਬਲਕੌਰ ਸਿੰਘ ਜ਼ਰੂਰ ਕਹਿੰਦੇ ਚੋਣ ਮੈਦਾਨ 'ਚ ਉਤਰਨਗੇ ਔਰ ਜੇ ਉਤਰਦੇ ਨੇ ਤਾਂ ਕਾਂਗਰਸ ਪਾਰਟੀ ਦੇ ਵੋਟ ਜਿਹੜੇ ਨੇ ਉਹ ਜ਼ਰੂਰ ਟੁੱਟ ਸਕਦੇ ਨੇ, ਕਾਂਗਰਸ ਪਾਰਟੀ ਦੇ ਵੋਟ ਤੋੜੇ ਜਾ ਸਕਦੇ ਨੇ, ਕਾਂਗਰਸ ਪਾਰਟੀ ਨੂੰ ਇਸ ਦੇ ਨਾਲ ਸਿੱਧਾ ਨੁਕਸਾਨ ਝੱਲਣਾ ਪੈ ਸਕਦਾ ਹੈ। ਹੋ ਸਕਦਾ ਹੈ ਕਿ ਇਨ ਬਿਟਵੀਨ ਕਾਂਗਰਸ ਪਾਰਟੀ ਕੋਈ ਹੋਰ ਪਲਾਨ ਵੀ ਬਣਾ ਲਵੇ, ਕਿਉਂਕਿ ਅੰਦਰ ਖਾਤੇ ਕਈ ਥਾਵਾਂ ਦੇ ਉੱਤੇ ਇਹ ਵੀ ਖਬਰਾਂ ਚੱਲ ਰਹੀਆਂ ਨੇ ਕਿ ਜੀਤ ਮਹਿੰਦਰ ਸਿੱਧੂ ਦੀ ਟਿਕਟ ਕੱਟੀ ਜਾ ਸਕਦੀ ਹੈ ਔਰ ਉਹਨਾਂ ਦੀ ਥਾਂ ਦੇ ਉੱਤੇ ਦੁਬਾਰਾ ਵਿਚਾਰ ਕਰਨ ਤੋਂ ਬਾਅਦ ਕਾਂਗਰਸ ਪਾਰਟੀ ਬਲਕੌਰ ਸਿੰਘ ਨੂੰ ਸਮਰਥਨ ਦੇ ਸਕਦੀ ਹੈ। ਪਰ ਨਾਲ ਦੀ ਨਾਲ ਚਰਚਾਵਾਂ ਹੋਰ ਵੀ ਨੇ, ਕਿਉਂਕਿ ਬਠਿੰਡਾ ਦੀ ਸੀਟ ਇਹੋ ਜਿਹੀ ਹੈ ਜਿਸ ਦੇ ਉੱਤੇ ਬੀਬੀ ਹਰਸਿਮਰਤ ਕੌਰ ਬਾਦਲ ਵੀ ਚੋਣ ਲੜ ਰਹੇ ਨੇ।
ਸ਼੍ਰੋਮਣੀ ਅਕਾਲੀ ਦਲ ਦੇ ਹੇਠ ਬੀਬੀ ਹਰਸਿਮਰਤ ਕੌਰ ਬਾਦਲ ਚੋਣ ਲੜ ਰਹੇ ਨੇ ਔਰ ਦੂਜੇ ਪਾਸੇ ਲੱਖਾ ਸਿਧਾਣਾ ਦੀ ਗੱਲ ਕਰੀਏ, ਇਹ ਦੋ ਉਹ ਲੀਡਰ ਨੇ ਜਿਹੜੇ ਲਗਾਤਾਰ ਸਿੱਧੂ ਮੂਸੇਵਾਲੇ ਦੇ ਪਰਿਵਾਰ ਦਾ ਸਮਰਥਨ ਕਰਦੇ ਰਹੇ ਨੇ, ਉਹਨਾਂ ਦੀਆਂ ਮੰਗਾਂ ਦਾ ਸਮਰਥਨ ਕਰਦੇ ਰਹੇ ਨੇ, ਸਿੱਧੂ ਮੂਸੇਵਾਲੇ ਦੇ ਇਨਸਾਫ ਦਾ ਸਮਰਥਨ ਕਰਦੇ ਰਹੇ ਨੇ। ਪਰ ਹੁਣ ਉਹੀ ਜੇ ਬਲਕੌਰ ਸਿੰਘ ਚੋਣ ਲੜਦੇ ਨੇ ਤਾਂ ਉਹਨਾਂ ਦੇ ਐਂਟੀ ਖੜਨਗੇ। ਸ਼੍ਰੋਮਣੀ ਅਕਾਲੀ ਦਲ ਵੱਲੋਂ ਹਰਸਿਮਰਤ ਕੌਰ ਬਾਦਲ ਖੜਨਗੇ ਔਰ ਲੱਖਾ ਸਿਧਾਣਾ ਜਿਹੜੇ ਨੇ ਉਹ ਆਜ਼ਾਦ ਉਮੀਦਵਾਰ ਦੇ ਤੌਰ ਦੇ ਉੱਤੇ ਸਿਮਰਨਜੀਤ ਸਿੰਘ ਮਾਨ ਦੇ ਸਮਰਥਨ ਦੇ ਨਾਲ ਖੜਨਗੇ। ਉੱਥੇ ਸਿਮਰਨਜੀਤ ਸਿੰਘ ਮਾਨ ਵੀ ਵੱਡੇ ਪੱਧਰ ਦੇ ਉੱਤੇ ਸਿੱਧੂ ਮੂਸੇਵਾਲੇ ਦੇ ਨਾਲ ਜੁੜੇ ਰਹੇ ਨੇ ਔਰ ਨਾਲ ਦੀ ਨਾਲ ਉਹਨਾਂ ਦਾ ਸਮਰਥਨ ਵੀ ਕਰਦੇ ਰਹੇ ਨੇ, ਪਰਿਵਾਰ ਦਾ ਸਮਰਥਨ ਕਰਦੇ ਰਹੇ ਨੇ। ਪਰ ਇੱਥੇ ਇਹ ਸਾਰਾ ਕੁਝ ਦੱਸਣ ਦੀ ਆਵਸ਼ਕਤਾ ਤਾਂ ਬਣੀ ਕਿ ਹੁਣ ਕੀ ਇਹ ਜਿਹੜੇ ਵੱਡੇ ਲੀਡਰ ਨੇ, ਜਿਹੜੇ ਚੋਣ ਮੈਦਾਨ 'ਚ ਉਤਰੇ ਹੋਏ ਨੇ ਆਪਣੀਆਂ ਪਾਰਟੀਆਂ ਨੂੰ ਜਿਤਾਉਣ ਵਾਸਤੇ ਜਾਂ ਫਿਰ ਆਪ ਜਿੱਤਣ ਵਾਸਤੇ ਜਿਹੜੇ ਖੜੇ ਨੇ, ਕੀ ਉਹ ਜੇ ਬਲਕੌਰ ਸਿੰਘ ਚੋਣ ਮੈਦਾਨ 'ਚ ਉਤਰਦੇ ਨੇ ਤਾਂ ਉਹਨਾਂ ਦਾ ਸਮਰਥਨ ਕਰਨਗੇ? ਕਿਉਂਕਿ ਹੁਣ ਤੱਕ ਪਰਿਵਾਰ ਦੀਆਂ ਸਾਰੀਆਂ ਮੰਗਾਂ ਦਾ ਸਮਰਥਨ ਇਹ ਲੀਡਰ ਕਰਦੇ ਆਏ ਨੇ, ਪਰਿਵਾਰ ਦਾ ਸਮਰਥਨ ਇਹ ਲੀਡਰ ਕਰਦੇ ਆਏ ਨੇ, ਸਿੱਧੂ ਮੂਸੇਵਾਲੇ ਦੇ ਪਰਿਵਾਰ ਦਾ ਹਵਾਲਾ ਲੈ ਕੇ ਸੂਬਾ ਸਰਕਾਰ ਦੇ ਉੱਤੇ ਨਿਸ਼ਾਨੇ ਸਾਧਦੇ ਆਏ ਨੇ। ਪਰ ਹੁਣ ਜਦੋਂ ਬਲਕੌਰ ਸਿੰਘ ਜੇ ਚੋਣ ਮੈਦਾਨ ਦੇ ਵਿੱਚ ਉਤਰਦੇ ਨੇ ਤਾਂ ਕੀ ਇਹ ਲੀਡਰ ਉਹਨਾਂ ਦਾ ਸਮਰਥਨ ਕਰਨਗੇ, ਆਪਣੀ ਰਿਪੀਟ ਆਪਣੀ ਸੀਟ ਤੋਂ ਪਿਛਾਂਹ ਹਟਣਗੇ ਔਰ ਕੀ ਬਲਕੌਰ ਸਿੰਘ ਨੂੰ ਜਿੱਤਣ ਦੇਣਗੇ? ਕਿਉਂਕਿ ਬਲਕੌਰ ਸਿੰਘ ਦਾ ਦਾਅਵਾ ਹੈ ਕਿ ਐਮਪੀ ਬਣ ਕੇ ਉਹ ਆਪਣੇ ਪੁੱਤ ਦਾ ਇਨਸਾਫ ਲੈਣ ਦੀ ਹਰ ਕੋਸ਼ਿਸ਼ ਕਰਨਗੇ, ਹਰ ਸੰਭਵ ਕੋਸ਼ਿਸ਼ ਕਰਨਗੇ ਜੇ ਉਹ ਚੋਣ ਲੜਦੇ ਨੇ। ਪਹਿਲਾਂ ਵੀ ਉਹਨਾਂ ਦੇ ਨਾਲ ਗੱਲਬਾਤ ਕੀਤੀ ਜਾ ਚੁੱਕੀ ਹੈ ਚੋਣ ਬਾਰੇ, ਇਲੈਕਸ਼ਨਸ ਲੜਨ ਬਾਰੇ, ਔਰ ਔਰ ਉਹਨਾਂ ਨੇ ਕਿਹਾ ਸੀ ਕਿ ਜੇ ਇਲੈਕਸ਼ਨਸ ਲੜ ਕੇ ਉਹਨਾਂ ਨੂੰ ਇਨਸਾਫ ਮਿਲਦਾ ਹੈ, ਉਹਨਾਂ ਦੇ ਪੁੱਤ ਨੂੰ ਇਨਸਾਫ ਮਿਲਦਾ, ਤਾਂ ਉਹ ਜ਼ਰੂਰ ਇਲੈਕਸ਼ਨਸ ਲੜਨਗੇ। ਹਾਲਾਂਕਿ ਅਜੇ ਤੱਕ ਪਰਿਵਾਰ ਨੇ ਇਸ ਗੱਲ ਤੇ ਪ੍ਰਮਾਣ ਨਹੀਂ ਦਿੱਤਾ, ਪਰ ਜੇ ਇਲੈਕਸ਼ਨਸ ਲੜਦੇ ਨੇ ਤਾਂ ਕੀ ਇਹ ਪਹਿਲਾਂ ਸਮਰਥਨ ਦੇਣ ਵਾਲੇ ਲੀਡਰ ਪਿਛਾਂਹ ਹਟ ਜਾਣਗੇ? ਸਿਮਰਨਜੀਤ ਸਿੰਘ ਮਾਨ ਜਿਨ੍ਹਾਂ ਨੇ ਲੱਖਾ ਸਿਧਾਣਾ ਨੂੰ ਸਮਰਥਨ ਦਿੱਤਾ ਆ, ਕੀ ਉਹ ਲੱਖਾ ਸਿਧਾਣਾ ਸਿਧਾਣਾ ਨੂੰ ਹੀ ਸਮਰਥਨ ਦੇਣਗੇ? ਕਿਉਂਕਿ ਸਿੱਧੂ ਮੂਸੇਵਾਲੇ ਨੂੰ ਵੱਡੇ ਪੱਧਰ ਦੇ ਉੱਤੇ ਸਮਰਥਨ ਦਿੰਦੇ ਰਹੇ ਨੇ ਸਿਮਰਨਜੀਤ ਸਿੰਘ ਮਾਨ। ਔਰ ਹਾਲ ਹੀ ਦੇ ਵਿੱਚ ਜਦੋਂ ਬਲਕੌਰ ਸਿੰਘ ਦੇ ਚੋਣ ਮੈਦਾਨ 'ਚ ਉਤਰਨ ਦੀ ਗੱਲ ਸਾਹਮਣੇ ਆਈ ਹੈ, ਉਸ ਤੋਂ ਬਾਅਦ ਸਿਆਸੀ ਗਲਿਆਰਿਆਂ ਦੇ ਵਿੱਚ ਚਰਚਾਵਾਂ ਹੋਰ ਤੇਜ਼ ਹੋ ਗਈਆਂ ਨੇ। ਇਸ ਤੋਂ ਇਲਾਵਾ ਗੱਲ ਉੱਥੇ ਹੀ ਆ ਕੇ ਦੁਬਾਰਾ ਖੜ ਜਾਂਦੀ ਹੈ ਕਿ ਕੀ ਬਲਕੌਰ ਸਿੰਘ ਨੂੰ ਉਸੇ ਤਰ੍ਹਾਂ ਲੋਕ ਫਤਵਾ ਦੇਣਗੇ ਜੇ ਉਹ ਚੋਣ ਮੈਦਾਨ 'ਚ ਖੜਦੇ ਨੇ? ਕਿਉਂਕਿ ਸਿੱਧੂ ਮੂਸੇਵਾਲਾ ਦੀ ਵੀ ਫੈਨ ਫੋਲੋਇੰਗ ਬੇਹਿਸਾਬ ਹੈ, ਪਰ ਜਦੋਂ ਚੋਣ ਮੈਦਾਨ 'ਚ ਉਤਰਨ ਦੀ ਗੱਲ ਆਉਂਦੀ ਹੈ, ਜਦੋਂ ਵੋਟਾਂ ਪੈਣ ਦੀ ਗੱਲ ਆਉਂਦੀ ਹੈ, ਉਦੋਂ ਹਾਲਾਤ ਬਦਲ ਜਾਂਦੇ ਨੇ। ਮਾਨਸਾ ਤੋਂ ਜਦੋਂ ਵਿਧਾਨ ਸਭਾ ਚੋਣਾਂ ਲਈ ਖੜਦੇ ਨੇ ਸਿੱਧੂ ਮੂਸੇਵਾਲਾ, ਉਸ ਵੇਲੇ ਹਰ ਕੋਈ ਇਹੀ ਸੋਚ ਰਿਹਾ ਹੁੰਦਾ ਕਿ ਜਿੰਨੀ ਸਿੱਧੂ ਮੂਸੇਵਾਲੇ ਦੀ ਫੈਨ ਫੋਲੋਇੰਗ ਹੈ ਉਹਦਾ ਜਿੱਤਣਾ ਬਹੁਤ ਆਸਾਨ ਹੋ ਸਕਦਾ। ਪਰ ਉਸ ਤੋਂ ਬਾਅਦ ਜਦੋਂ ਨਤੀਜੇ ਸਾਹਮਣੇ ਆਉਂਦੇ ਨੇ ਤਾਂ ਜ਼ਰੂਰ ਸਿੱਧੂ ਮੂਸੇਵਾਲਾ ਹਾਰ ਦਾ ਸਾਹਮਣਾ ਕਰਦੇ ਨੇ। ਔਰ ਕੀ ਉਸੇ ਹੀ ਹਾਲਾਤਾਂ ਦੇ ਵਿੱਚ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਨੂੰ ਲੰਘਣਾ ਪੈ ਸਕਦਾ? ਉਹੀ ਹਾਲਾਤ ਇਹਨਾਂ ਦੇ ਪਰਿਵਾਰ ਲਈ ਬਣ ਸਕਦੇ ਨੇ ਜੇ ਉਹ ਚੋਣ ਮੈਦਾਨ 'ਚ ਖੜਦੇ ਨੇ, ਕਿਉਂਕਿ ਫੈਨ ਫੋਲੋਇੰਗ ਹੋਣਾ ਇੱਕ ਅਲੱਗਾ ਗੱਲ ਹੈ ਔਰ ਚੋਣ ਮੈਦਾਨ 'ਚ ਉਤਰ ਕੇ ਵੋਟਾਂ ਹਾਸਲ ਕਰਨਾ ਇੱਕ ਵੱਖਰੀ ਗੱਲ ਹੈ। ਵੋਟਾਂ ਪਾਉਣ ਲੱਗੇ ਲੋਕ ਆਪਣੀ ਪਸੰਦੀਦਾ ਪਾਰਟੀ ਨੂੰ ਜਿਤਾਉਣ ਦੀ ਗੱਲ ਕਰਦੇ ਨੇ, ਆਪਣੇ ਪਸੰਦੀਦਾ ਉਮੀਦਵਾਰ ਨੂੰ ਜਿਤਾਉਣ ਦੀ ਗੱਲ ਕਰਦੇ ਨੇ, ਔਰ ਜਿੰਨੀਆਂ ਰਵਾਇਤੀ ਪਾਰਟੀਆਂ ਲੋਕਾਂ ਦੇ ਮਨਾਂ ਦੇ ਵਿੱਚ ਵੜੀਆਂ ਹੋਈਆਂ ਨੇ, ਲੋਕਾਂ ਨੂੰ ਉਹਨਾਂ ਨੂੰ ਇੱਕ ਪਾਸੇ ਕਰਕੇ ਤੇ ਕਿਸੇ ਨਵੇਂ ਨੂੰ ਮੌਕਾ ਦੇਣਾ, ਇਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਸੰਕਲਪ ਹੈਗਾ ਜੋ ਲੋਕਾਂ ਨੂੰ ਲੈਣਾ ਪਵੇਗਾ। ਔਰ ਇਸੇ ਵਾਸਤੇ ਹੋ ਸਕਦਾ ਕਿ ਬਲਕੌਰ ਸਿੰਘ ਨੂੰ ਇਸ ਵੇਲੇ ਵਿਵਾਦ ਦਾ ਸਾਹਮਣਾ ਕਰਨਾ ਪਵੇ, ਪ੍ਰੋਬਲਮਸ ਦਾ ਸਾਹਮਣਾ ਕਰਨਾ ਪਵੇ, ਕਿਉਂਕਿ ਜੇ ਲੋਕ ਫੈਨਸ ਨੇ ਤਾਂ ਇਹ ਜ਼ਰੂਰੀ ਨਹੀਂ ਕਿ ਲੋਕ ਉਹਨਾਂ ਨੂੰ ਵੋਟ ਵੀ ਪਾਉਣ। ਹਾਲਾਤ ਬਦਲ ਸਕਦੇ ਨੇ, ਹਾਲਾਤ ਵਿਗੜ ਵੀ ਸਕਦੇ ਨੇ ਔਰ ਦੂਜੇ ਪਾਸੇ ਕਾਂਗਰਸ ਪਾਰਟੀ ਹੈ, ਜੇ ਹਾਲਾਤ ਬਦਲਦੇ ਵੀ ਨੇ, ਵਿਗੜਦੇ ਵੀ ਨੇ, ਤਾਂ ਵੀ ਕਾਂਗਰਸ ਪਾਰਟੀ ਨੂੰ ਸੂਤਰਾਂ ਮੁਤਾਬਿਕ ਇਸ ਦਾ ਸਿੱਧਾ ਖਾਮਿਆਜ਼ਾ ਭੁਗਤਣਾ ਪੈ ਸਕਦਾ। ਜੀਤ ਮਹਿੰਦਰ ਸਿੱਧੂ ਨੂੰ ਟਿਕਟ ਦਿੱਤੀ ਗਈ ਹੈ, ਪਰ ਬਲਕੌਰ ਸਿੰਘ ਦੇ ਸਾਹਮਣੇ ਆਉਣ ਦੇ ਨਾਲ ਕਾਂਗਰਸ ਪਾਰਟੀ ਦੀਆਂ ਵੋਟਾਂ ਜਿਹੜੀਆਂ ਨੇ ਉਹ ਘਟ ਸਕਦੀਆਂ ਨੇ। ਕਈ ਲੋਕ ਇਸ ਤਰ੍ਹਾਂ ਦੇ ਨੇ ਜਿਹੜੇ ਸਿੱਧੂ ਮੂਸੇਵਾਲੇ ਦੇ ਪਰਿਵਾਰ ਨੂੰ ਵੀ ਪਿਆਰ ਕਰਦੇ ਨੇ। ਇਸ ਇਸ ਸਥਿਤੀ ਦੇ ਵਿੱਚ ਮੂਸੇਵਾਲੇ ਦਾ ਪਰਿਵਾਰ ਜ਼ਰੂਰ ਵੋਟਾਂ ਤੋੜਨ ਦਾ ਕੰਮ ਕਰ ਸਕਦਾ ਜੇ ਚੋਣ ਮੈਦਾਨ ਦੇ ਵਿੱਚ ਉਤਰਦਾ। ਖੈਰ, ਹਾਲਾਤ ਇਸੇ ਤਰ੍ਹਾਂ ਸਿਆਸਤ ਦੇ ਬਦਲਦੇ ਨਜ਼ਰ ਆ ਰਹੇ ਨੇ। ਸਿੱਧੂ ਮੂਸੇਵਾਲੇ ਦਾ ਪਰਿਵਾਰ ਚੋਣ ਮੈਦਾਨ ਦੇ ਵਿੱਚ ਉਤਰਦਾ ਪਿਆ ਕਿ ਨਹੀਂ ਉਤਰਦਾ ਪਿਆ, ਇਸ ਬਾਰੇ ਪ੍ਰਮਾਣ ਆਉਣਾ ਅਜੇ ਬਾਕੀ ਹੈ। ਖਦਸ਼ੇ ਜਿਹੜੇ ਨੇ ਉਹ ਜ਼ਰੂਰ ਤੀਵਰ ਹੁੰਦੇ ਨਜ਼ਰ ਆ ਰਹੇ ਨੇ। ਇੱਥੋਂ ਤੱਕ ਵੀ ਗੱਲਾਂ ਸਾਹਮਣੇ ਆ ਰਹੀਆਂ ਨੇ ਕਿ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਦੀ ਫਾਈਲ ਤਿਆਰ ਕੀਤੀ ਜਾ ਰਹੀ ਹੈ, ਨੋਮੀਨੇਸ਼ਨ ਫਾਈਲ ਜਿਹੜੀ ਹੈ ਉਹ ਜਲਦ ਕੀਤੀ ਜਾ ਸਕਦੀ ਹੈ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਉਹ ਵਕਤ ਦੱਸੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi.
Subscribe to One India channel and never miss an update.